ਹੀਰੋ ਆ ਰਿਹਾ, ਤੁਸੀਂ ਖੜੋ ਤਾਂ ਸਹੀ, ਐਸਾ ਰੋਮਾਂਸ ਕਰਾਂਗਾ, ਚਾਰ ਹੀਰੋਇਨਾਂ ਤਿਆਰ ਫਿਰਦੀਆਂ, ਤੁਹਾਨੂੰ ਨਾ ਦੱਸਦੇ ਨਾ। ਚਲੋ।
ਹੀਰੋਇਨਾਂ ਅਸੀਂ ਪੁੱਛਣਾ ਪੰਜਾਬ ਦੀਆਂ ਨੇ ਕਿ bollywood ਦੀਆਂ ਨੇ?
ਆਲ ਓਵਰ ਦਾ ਵਰਲਡ। ਉਹ ਕਹਿੰਦੇ ਨੇ ਵੀ ਤੂੰ ਜੇ ਹੁਣ ਇੰਨਾ ਸੋਹਣਾ ਹੈ, ਜਵਾਨੀ 'ਚ ਕੀ ਹੁੰਦਾ ਹੋਏਗਾ? ਉਹ ਮੈਂ ਕਿਹਾ ਤੁਸੀਂ ਜੰਮੀਆਂ ਨਹੀਂ ਸੀ ਜਵਾਨੀ ਵੇਲੇ, ਜਿਹੜੀ ਜੰਮੀਆਂ ਸੀ ਬੁੱਢੀਆਂ ਹੋ ਗਈਆਂ। ਕਿਹੜੇ ਰੂਟ ਤੇ ਗੱਡੀ ਪਾ ਲਈ ਭਾ ਨਾ ਪੁੱਤ, ਅੱਗੇ ਅੱਗੇ ਝੰਡੇ ਝੂਲਦੇ ਆ, ਨਾ ਨਾ ਕਰ।
ਸਾਡੇ ਨਾਲ ਯੋਗਰਾਜ ਭਾਜੀ ਨੇ, ਇਹਨਾਂ ਤੋਂ ਵੈਸੇ ਹੀ ਬਹੁਤ ਡਰ ਲੱਗਦਾ ਤੇ ਇਹਨਾਂ ਦੇ ਹੱਥ 'ਚ ਅੱਜ ਮੁੱਗ
ਉਹ ਨਹੀਂ ਜੀ, ਕਿਹੜੀ ਗੱਡੀ ਤੇ, ਇਹ ਕਿਹੜੇ ਰੂਟ ਤੇ ਗੱਡੀ ਪਾ ਲਈ ਭਾ ਨਾ ਪੁੱਤ, ਅੱਗੇ ਅੱਗੇ ਝੰਡੇ ਝੂਲਦੇ ਆ, ਨਾ ਨਾ ਕਰ, ਐ ਨਾ ਕਰ ਗਰੀਬ ਦੇ ਨਾ।
ਝੰਡੇ ਇਹ ਤਾਂ ਹੀ ਜੂਝਦੇ ਨੇ, ਕਹਿੰਦੇ ਬੇਬਾਕ ਬੰਦੇ ਨੇ, ਕੁਝ ਵੀ ਮਤਲਬ ਸੱਚਾਈ ਨਾਲ ਖੜਦੇ ਨੇ।
ਚਲੋ ਠੀਕ ਹੈ, ਇਹ ਠੀਕ ਹੈ, ਜੇ ਆਪਾਂ ਸੱਚੇ ਰਾਹ ਚੱਲਦੇ ਹਾਂ, ਸੱਚੇ ਰਾਹ ਚੱਲਦੇ ਹਾਂ, ਉਸਤਤ ਕਰੇ ਜਹਾਨ। ਆ ਜਾਓ ਮੈਦਾਨ 'ਚ।
ਹੁਣ ਤੁਹਾਨੂੰ ਅਸੀਂ ਨਾ ਉਹ ਨਹੀਂ ਕਹਿਣਾ ਜੇ ਕਹਿੰਦੇ ਨਾ ਬਜ਼ੁਰਗ ਕਹਿ ਦਿੰਦੇ ਨੇ, ਕਿਉਂਕਿ ਤੂੰ ਜਿਹੜੇ ਰੋਲ ਕੀਤੇ ਨੇ, ਤੁਸੀਂ ਗੱਲਾਂ ਕੀਤੀਆਂ ਨੇ, ਅਸੀਂ ਤੁਹਾਨੂੰ ਉਹਨਾਂ ਬਾਈ ਜੀ ਕਵਾਂਗੇ।
ਮੈਂ ਜੀ ਹੀਰੋ ਆ ਰਿਹਾ, ਤੁਸੀਂ ਖੜੋ ਤਾਂ ਸਹੀ, ਐਸਾ ਰੋਮਾਂਸ ਕਰਾਂਗਾ, ਚਾਰ ਹੀਰੋਇਨਾਂ ਤਿਆਰ ਫਿਰਦੀਆਂ, ਤੁਹਾਨੂੰ ਨਾ ਦੱਸਦੇ ਨਾ। ਚਲੋ ਇੰਟਰਵਿਊ ਕਰੀਏ ਆਪਾਂ, ਆਓ ਜੀ ਮੈਦਾਨ 'ਚ।
ਹੀਰੋਇਨਾਂ ਅਸੀਂ ਪੁੱਛਣਾ ਪੰਜਾਬ ਦੀਆਂ ਨੇ ਕਿ bollywood ਦੀਆਂ ਨੇ?
ਆਲ ਓਵਰ ਦਾ ਵਰਲਡ।
ਅੱਛਾ,
ਉਹ ਕਹਿੰਦੇ ਨੇ ਵੀ ਤੂੰ ਜੇ ਹੁਣ ਇੰਨਾ ਸੋਹਣਾ ਹੈ, ਜਵਾਨੀ 'ਚ ਕੀ ਹੁੰਦਾ ਹੋਏਗਾ? ਉਹ ਮੈਂ ਕਿਹਾ ਤੁਸੀਂ ਜੰਮੀਆਂ ਨਹੀਂ ਸੀ ਜਵਾਨੀ ਵੇਲੇ, ਜਿਹੜੀ ਜੰਮੀਆਂ ਸੀ ਬੁੱਢੀਆਂ ਹੋ ਗਈਆਂ।
ਤੁਸੀਂ ਬੁੱਢੇ ਨਹੀਂ ਹੋਏ ਹਾਲੇ।
ਮੈਂ ਨਹੀਂ ਬੁੱਢਾ ਹੋਇਆ, ਮੈਨੂੰ ਸਾਰੇ ਹੀ ਕਹਿੰਦੇ ਨੇ, ਕਹਿੰਦੇ ਆ ਬਲੌਰੀ ਅੱਖਾਂ ਵਾਲਾ ਜੱਟ ਤੁਰਿਆ ਫਿਰਦਾ, ਆਏ ਹਾਏ ਸਵਾਦ ਆ ਜਾਂਦਾ। ਮੈਂ ਕਿਹਾ
ਤੁਹਾਡੀ ਬਾਹਰਲੀ ਫਿਲਮ ਵੇਖੀ, ਜਿਹੜਾ ਬਦਲਾ ਲੈਣਾ, ਜਿਹੜਾ ਬਾਹਰ ਗਏ ਸੀ ਇੱਕ ਫਿਲਮ ਕਰਨ, ਉਹ ਫਿਲਮ ਨੂੰ ਅੱਜ ਵੀ ਸੀਨ ਵੇਖ ਲਿਆ, ਕਹਿੰਦੇ ਬਦਲਾ ਲੈ, ਗੋਰਿਆਂ ਤੋਂ ਬਦਲਾ ਲਿਆ,
ਹਾਂ, ਗੋਰਿਆਂ ਨੂੰ ਦਫਾ ਕਰੋ।
ਉਹ ਗੋਰਿਆਂ ਤੋਂ ਬਦਲਾ ਲਿਆ ਸੀ।
ਹੀਰੋ ਆ ਰਿਹਾ, ਤੁਸੀਂ ਖੜੋ ਤਾਂ ਸਹੀ, ਐਸਾ ਰੋਮਾਂਸ ਕਰਾਂਗਾ, ਚਾਰ ਹੀਰੋਇਨਾਂ ਤਿਆਰ ਫਿਰਦੀਆਂ, ਤੁਹਾਨੂੰ ਨਾ ਦੱਸਦੇ ਨਾ। ਚਲੋ।
ਹੀਰੋਇਨਾਂ ਅਸੀਂ ਪੁੱਛਣਾ ਪੰਜਾਬ ਦੀਆਂ ਨੇ ਕਿ bollywood ਦੀਆਂ ਨੇ?
ਆਲ ਓਵਰ ਦਾ ਵਰਲਡ। ਉਹ ਕਹਿੰਦੇ ਨੇ ਵੀ ਤੂੰ ਜੇ ਹੁਣ ਇੰਨਾ ਸੋਹਣਾ ਹੈ, ਜਵਾਨੀ 'ਚ ਕੀ ਹੁੰਦਾ ਹੋਏਗਾ? ਉਹ ਮੈਂ ਕਿਹਾ ਤੁਸੀਂ ਜੰਮੀਆਂ ਨਹੀਂ ਸੀ ਜਵਾਨੀ ਵੇਲੇ, ਜਿਹੜੀ ਜੰਮੀਆਂ ਸੀ ਬੁੱਢੀਆਂ ਹੋ ਗਈਆਂ। ਕਿਹੜੇ ਰੂਟ ਤੇ ਗੱਡੀ ਪਾ ਲਈ ਭਾ ਨਾ ਪੁੱਤ, ਅੱਗੇ ਅੱਗੇ ਝੰਡੇ ਝੂਲਦੇ ਆ, ਨਾ ਨਾ ਕਰ।
ਸਾਡੇ ਨਾਲ ਯੋਗਰਾਜ ਭਾਜੀ ਨੇ, ਇਹਨਾਂ ਤੋਂ ਵੈਸੇ ਹੀ ਬਹੁਤ ਡਰ ਲੱਗਦਾ ਤੇ ਇਹਨਾਂ ਦੇ ਹੱਥ 'ਚ ਅੱਜ ਮੁੱਗ
ਉਹ ਨਹੀਂ ਜੀ, ਕਿਹੜੀ ਗੱਡੀ ਤੇ, ਇਹ ਕਿਹੜੇ ਰੂਟ ਤੇ ਗੱਡੀ ਪਾ ਲਈ ਭਾ ਨਾ ਪੁੱਤ, ਅੱਗੇ ਅੱਗੇ ਝੰਡੇ ਝੂਲਦੇ ਆ, ਨਾ ਨਾ ਕਰ, ਐ ਨਾ ਕਰ ਗਰੀਬ ਦੇ ਨਾ।
ਝੰਡੇ ਇਹ ਤਾਂ ਹੀ ਜੂਝਦੇ ਨੇ, ਕਹਿੰਦੇ ਬੇਬਾਕ ਬੰਦੇ ਨੇ, ਕੁਝ ਵੀ ਮਤਲਬ ਸੱਚਾਈ ਨਾਲ ਖੜਦੇ ਨੇ।
ਚਲੋ ਠੀਕ ਹੈ, ਇਹ ਠੀਕ ਹੈ, ਜੇ ਆਪਾਂ ਸੱਚੇ ਰਾਹ ਚੱਲਦੇ ਹਾਂ, ਸੱਚੇ ਰਾਹ ਚੱਲਦੇ ਹਾਂ, ਉਸਤਤ ਕਰੇ ਜਹਾਨ। ਆ ਜਾਓ ਮੈਦਾਨ 'ਚ।
ਹੁਣ ਤੁਹਾਨੂੰ ਅਸੀਂ ਨਾ ਉਹ ਨਹੀਂ ਕਹਿਣਾ ਜੇ ਕਹਿੰਦੇ ਨਾ ਬਜ਼ੁਰਗ ਕਹਿ ਦਿੰਦੇ ਨੇ, ਕਿਉਂਕਿ ਤੂੰ ਜਿਹੜੇ ਰੋਲ ਕੀਤੇ ਨੇ, ਤੁਸੀਂ ਗੱਲਾਂ ਕੀਤੀਆਂ ਨੇ, ਅਸੀਂ ਤੁਹਾਨੂੰ ਉਹਨਾਂ ਬਾਈ ਜੀ ਕਵਾਂਗੇ।
ਮੈਂ ਜੀ ਹੀਰੋ ਆ ਰਿਹਾ, ਤੁਸੀਂ ਖੜੋ ਤਾਂ ਸਹੀ, ਐਸਾ ਰੋਮਾਂਸ ਕਰਾਂਗਾ, ਚਾਰ ਹੀਰੋਇਨਾਂ ਤਿਆਰ ਫਿਰਦੀਆਂ, ਤੁਹਾਨੂੰ ਨਾ ਦੱਸਦੇ ਨਾ। ਚਲੋ ਇੰਟਰਵਿਊ ਕਰੀਏ ਆਪਾਂ, ਆਓ ਜੀ ਮੈਦਾਨ 'ਚ।
ਹੀਰੋਇਨਾਂ ਅਸੀਂ ਪੁੱਛਣਾ ਪੰਜਾਬ ਦੀਆਂ ਨੇ ਕਿ bollywood ਦੀਆਂ ਨੇ?
ਆਲ ਓਵਰ ਦਾ ਵਰਲਡ।
ਅੱਛਾ,
ਉਹ ਕਹਿੰਦੇ ਨੇ ਵੀ ਤੂੰ ਜੇ ਹੁਣ ਇੰਨਾ ਸੋਹਣਾ ਹੈ, ਜਵਾਨੀ 'ਚ ਕੀ ਹੁੰਦਾ ਹੋਏਗਾ? ਉਹ ਮੈਂ ਕਿਹਾ ਤੁਸੀਂ ਜੰਮੀਆਂ ਨਹੀਂ ਸੀ ਜਵਾਨੀ ਵੇਲੇ, ਜਿਹੜੀ ਜੰਮੀਆਂ ਸੀ ਬੁੱਢੀਆਂ ਹੋ ਗਈਆਂ।
ਤੁਸੀਂ ਬੁੱਢੇ ਨਹੀਂ ਹੋਏ ਹਾਲੇ।
ਮੈਂ ਨਹੀਂ ਬੁੱਢਾ ਹੋਇਆ, ਮੈਨੂੰ ਸਾਰੇ ਹੀ ਕਹਿੰਦੇ ਨੇ, ਕਹਿੰਦੇ ਆ ਬਲੌਰੀ ਅੱਖਾਂ ਵਾਲਾ ਜੱਟ ਤੁਰਿਆ ਫਿਰਦਾ, ਆਏ ਹਾਏ ਸਵਾਦ ਆ ਜਾਂਦਾ। ਮੈਂ ਕਿਹਾ
ਤੁਹਾਡੀ ਬਾਹਰਲੀ ਫਿਲਮ ਵੇਖੀ, ਜਿਹੜਾ ਬਦਲਾ ਲੈਣਾ, ਜਿਹੜਾ ਬਾਹਰ ਗਏ ਸੀ ਇੱਕ ਫਿਲਮ ਕਰਨ, ਉਹ ਫਿਲਮ ਨੂੰ ਅੱਜ ਵੀ ਸੀਨ ਵੇਖ ਲਿਆ, ਕਹਿੰਦੇ ਬਦਲਾ ਲੈ, ਗੋਰਿਆਂ ਤੋਂ ਬਦਲਾ ਲਿਆ,
ਹਾਂ, ਗੋਰਿਆਂ ਨੂੰ ਦਫਾ ਕਰੋ।
ਉਹ ਗੋਰਿਆਂ ਤੋਂ ਬਦਲਾ ਲਿਆ ਸੀ।
ਬੜਾ ਮਜ਼ਾ ਆਇਆ।
ਹੀਰੋ ਆ ਰਿਹਾ, ਤੁਸੀਂ ਖੜੋ ਤਾਂ ਸਹੀ, ਐਸਾ ਰੋਮਾਂਸ ਕਰਾਂਗਾ, ਚਾਰ ਹੀਰੋ ਨਾਲ ਤਿਆਰ ਫਿਰਦੀਆਂ, ਤੁਹਾਨੂੰ ਨਾ ਦੱਸਦੇ ਨਾ। ਚਲੋ।
ਹੀਰੋਇਨਾਂ ਅਸੀਂ ਪੁੱਛਣਾ ਪੰਜਾਬ ਦੀਆਂ ਨੇ ਕਿ Bollywood ਦੀਆਂ ਨੇ?
ਆਲ ਓਵਰ ਦਾ ਵਰਲਡ। ਉਹ ਕਹਿੰਦੇ ਨੇ ਵੀ ਤੂੰ ਜੇ ਹੁਣ ਇੰਨਾ ਸੋਹਣਾ ਹੈ, ਜਵਾਨੀ 'ਚ ਕੀ ਹੁੰਦਾ ਹੋਏਗਾ? ਉਹ ਮੈਂ ਕਿਹਾ ਤੁਸੀਂ ਜੰਮੀਆਂ ਨਹੀਂ ਸੀ ਜਵਾਨੀ ਵੇਲੇ, ਜਿਹੜੀਆਂ ਜੰਮੀਆਂ ਸੀ ਬੁੱਢੀਆਂ ਹੋ ਗਈਆਂ। ਕਿਹੜੇ ਰੂਟ ਤੇ ਗੱਡੀ ਪਾ ਲਈ ਪਾ ਨਾ ਪੁੱਤ, ਅੱਗੇ ਅੱਗੇ ਝੰਡੇ ਝੂਲਦੇ ਆ, ਨਾ ਨਾ ਕਰ।
ਸਾਡੇ ਨਾਲ Yograj ਭਾਜੀ ਨੇ, ਇਹਨਾਂ ਤੋਂ ਵੈਸੇ ਹੀ ਬਹੁਤ ਡਰ ਲੱਗਦਾ ਤੇ ਇਹਨਾਂ ਦੇ ਹੱਥ 'ਚ ਅੱਜ ਮੁੱਗ
ਉਹ ਨਹੀਂ ਜੀ, ਕਿਹੜੀ ਗੱਡੀ ਤੇ, ਇਹ ਕਿਹੜੇ ਰੂਟ ਤੇ ਗੱਡੀ ਪਾ ਲਈ ਪਾ ਨਾ ਪੁੱਤ, ਅੱਗੇ ਅੱਗੇ ਝੰਡੇ ਝੂਲਦੇ ਆ, ਨਾ ਨਾ ਕਰ, ਐ ਨਾ ਕਰ ਗਰੀਬ ਦੇ ਨਾ।
ਝੰਡੇ ਇਹ ਤਾਂ ਹੀ ਜੂਝਦੇ ਨੇ, ਕਹਿੰਦੇ ਬੇਬਾਕ ਬੰਦੇ ਨੇ, ਕੁਝ ਵੀ ਮਤਲਬ ਸੱਚਾਈ ਨਾਲ ਖੜਦੇ ਨੇ।
ਚਲੋ ਠੀਕ ਹੈ, ਇਹ ਠੀਕ ਹੈ, ਜੇ ਆਪਾਂ ਸੱਚੇ ਰਾਹ ਚੱਲਦੇ ਹਾਂ, ਸੱਚੇ ਰਾਹ ਚੱਲਦੇ ਹਾਂ, ਉਸਤਤ ਕਰੇ ਜਹਾਨ। ਆ ਜਾਓ ਮੈਦਾਨ 'ਚ।
ਹੁਣ ਤੁਹਾਨੂੰ ਅਸੀਂ ਨਾ ਉਹ ਨਹੀਂ ਕਹਿਣਾ ਜੇ ਕਹਿੰਦੇ ਨਾ ਬਜ਼ੁਰਗ ਕਹਿ ਦਿੰਦੇ ਨੇ, ਕਿਉਂਕਿ ਤੂੰ ਜਿਹੜੇ ਰੋਲ ਕੀਤੇ ਨੇ, ਤੁਸੀਂ ਗੱਲਾਂ ਕੀਤੀਆਂ ਨੇ, ਅਸੀਂ ਤੁਹਾਨੂੰ ਉਹਨਾਂ ਬਾਈ ਜੀ ਕਵਾਂਗੇ।
ਮੈਂ ਜੀ ਹੀਰੋ ਆ ਰਿਹਾ, ਤੁਸੀਂ ਖੜੋ ਤਾਂ ਸਹੀ, ਐਸਾ ਰੋਮਾਂਸ ਕਰਾਂਗਾ, ਚਾਰ ਹੀਰੋ ਨਾਲ ਤਿਆਰ ਫਿਰਦੀਆਂ, ਤੁਹਾਨੂੰ ਨਾ ਦੱਸਦੇ ਨਾ। ਚਲੋ ਇੰਟਰਵਿਊ ਕਰੀਏ ਆਪਾਂ, ਆਓ ਜੀ ਮੈਦਾਨ 'ਚ।
ਹੀਰੋਇਨਾਂ ਅਸੀਂ ਪੁੱਛਣਾ ਪੰਜਾਬ ਦੀਆਂ ਨੇ ਕਿ Bollywood ਦੀਆਂ ਨੇ?
ਆਲ ਓਵਰ ਦਾ ਵਰਲਡ।
ਅੱਛਾ,
ਉਹ ਕਹਿੰਦੇ ਨੇ ਵੀ ਤੂੰ ਜੇ ਹੁਣ ਇੰਨਾ ਸੋਹਣਾ ਹੈ, ਜਵਾਨੀ 'ਚ ਕੀ ਹੁੰਦਾ ਹੋਏਗਾ? ਉਹ ਮੈਂ ਕਿਹਾ ਤੁਸੀਂ ਜੰਮੀਆਂ ਨਹੀਂ ਸੀ ਜਵਾਨੀ ਵੇਲੇ, ਜਿਹੜੀਆਂ ਜੰਮੀਆਂ ਸੀ ਬੁੱਢੀਆਂ ਹੋ ਗਈਆਂ।
ਤੁਸੀਂ ਬੁੱਢੇ ਨਹੀਂ ਹੋਏ ਹਾਲੇ।
ਮੈਂ ਨਹੀਂ ਬੁੱਢਾ ਹੋਇਆ, ਮੈਨੂੰ ਸਾਰੇ ਹੀ ਕਹਿੰਦੇ ਨੇ, ਕਹਿੰਦੇ ਆ ਬਲੌਰੀ ਅੱਖਾਂ ਵਾਲਾ ਜੱਟ ਤੁਰਿਆ ਫਿਰਦਾ, ਆਏ ਹਾਏ ਸਵਾਦ ਆ ਜਾਂਦਾ। ਮੈਂ ਕਿਹਾ
ਤੁਹਾਡੀ ਬਾਹਰਲੀ ਫਿਲਮ ਵੇਖੀ, ਜਿਹੜਾ ਬਦਲਾ ਲੈਣਾ, ਜਿਹੜਾ ਬਾਹਰ ਗਏ ਸੀ ਇੱਕ ਫਿਲਮ ਕਰਨ, ਉਹ ਫਿਲਮ ਨੂੰ ਅੱਜ ਵੀ ਸੀਨ ਵੇਖ ਲਿਆ, ਕਹਿੰਦੇ ਬਦਲਾ ਲੈ, ਗੋਰਿਆਂ ਤੋਂ ਬਦਲਾ ਲਿਆ,
ਹਾਂ, ਗੋਰਿਆਂ ਨੂੰ ਦਫਾ ਕਰੋ।
ਉਹ ਗੋਰਿਆਂ ਤੋਂ ਬਦਲਾ ਲਿਆ ਸੀ। ਬੜਾ ਮਜ਼ਾ।